ਵਜੋਂ ਅੱਜ ਮੋਦੀ ਦਾ ਪੁਤਲਾ ਫੂਕਿਆ ਜਾ ਰਿਹਾ ਜੀ।
ਆ ਜਾਓ ਜੀ ਪ੍ਰਧਾਨ ਜੀ। ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਸੈਂਟਰ ਦੀ ਸਰਕਾਰ ਮੁਰਦਾਬਾਦ! ਸੈਂਟਰ ਦੀ ਸਰਕਾਰ ਮੁਰਦਾਬਾਦ! ਗੈਟ ਸਮਝੌਤਾ ਰੱਦ ਕਰੋ! ਰੱਦ ਕਰੋ, ਰੱਦ ਕਰੋ! ਗੈਟ ਸਮਝੌਤਾ ਰੱਦ ਕਰੋ! ਰੱਦ ਕਰੋ, ਰੱਦ ਕਰੋ! ਗੈਟ ਸਮਝੌਤੇ ਤੋਂ ਕਿਸਾਨਾਂ ਨੂੰ ਬਾਹਰ ਕਰੋ! ਬਾਹਰ ਕਰੋ, ਬਾਹਰ ਕਰੋ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗੈਟ ਸਮਝੌਤਾ ਰੱਦ ਕਰੋ! ਰੱਦ ਕਰੋ, ਰੱਦ ਕਰੋ!
ਲਾ ਦੋ ਅੱਗ ਜੀ ਹੁਣ।
ਉਹ ਰਾਜਾ ਮੈਂ ਆ ਯਾਰ, ਮੈਂ ਲਾ। ਉਹ ਡੱਬੀ।
ਪੈਟਰੋਲ ਜਿਹਾ ਪਾ ਕੇ ਆਪ ਵਿੱਚ ਲਿਬੜ ਜਾਂਦੇ ਨੇ। ਅੱਗੋਂ ਪਰਾਂ ਆ ਜਾਓ, ਅੱਗੋਂ ਪਰਾਂ, ਅੱਗੋਂ, ਅੱਗੋਂ, ਅੱਗੋਂ।
ਕਿਸਾਨਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਗੈਟ ਸਮਝੌਤੇ ਤੋਂ ਬਾਹਰ ਕਰੋ! ਬਾਹਰ ਕਰੋ, ਬਾਹਰ ਕਰੋ! ਕਿਸਾਨੀ ਨੂੰ ਗੈਟ ਸਮਝੌਤੇ ਤੋਂ ਬਾਹਰ ਕਰੋ! ਬਾਹਰ ਕਰੋ, ਬਾਹਰ ਕਰੋ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੈਂਟਰ ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗੈਟ ਸਮਝੌਤਾ ਰੱਦ ਕਰੋ! ਰੱਦ ਕਰੋ, ਰੱਦ ਕਰੋ! ਗੈਟ ਸਮਝੌਤਾ ਰੱਦ ਕਰੋ! ਰੱਦ ਕਰੋ, ਰੱਦ ਕਰੋ!
ਕਿਮ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅੱਜ ਪੁਤਲੇ ਫੂਕੇ ਗਏ ਨੇ ਮੋਦੀ ਸਾਹਿਬ ਦੇ?
ਪੁਤਲੇ ਜੀ, ਇਹਨਾਂ ਨੇ ਸਮਝੌਤਾ ਕਰਿਆ ਸੀ ਗੈਟ ਦਾ, ਜਿਹੜਾ WTO ਦਾ ਹੈ। ਉਹਦੇ ਵਿੱਚ ਕੰਪਨੀਆਂ ਨੇ ਐਗਰੀ ਹੋਈਆਂ ਦੀਆਂ ਸਰਕਾਰਾਂ ਨਾਲ ਵੀ ਜਿਹੜੇ ਛੋਟੇ ਫਾਰਮ ਨੇ ਉਹਨਾਂ ਤੋਂ ਜ਼ਮੀਨਾਂ ਖੋਹ ਕੇ ਸਾਨੂੰ ਦਿਓ, ਅਸੀਂ ਫਾਰਮ ਵੱਡੇ ਬਣਾ ਕੇ ਅਸੀਂ ਖੇਤੀ ਕਰਕੇ ਤੁਹਾਨੂੰ ਅੰਨ ਪੈਦਾ ਕਰਾਂਗੇ। ਜਿਹੜਾ ਛੋਟਾ ਕਿਸਾਨ ਹੈ, ਇਹ 200 ਤੱਕ ਕਿੱਲੇ ਤੱਕ ਕਹਿ ਰਹੇ ਨੇ ਵੀ ਸਾਨੂੰ ਖੋਹ ਕੇ ਦਿਓ ਵੀ ਵੱਡੇ ਫਾਰਮ ਬਣਾਈਏ ਅਸੀਂ। ਇਹ ਸਰਕਾਰਾਂ ਦੀਆਂ ਨੀਤੀਆਂ ਮਾੜੇ ਨੇ, ਕਿਸੇ ਵੀ ਸਰਕਾਰ ਨੇ ਇਹ ਚੀਜ਼ ਬਾਰੇ ਦੱਸਿਆ ਨਹੀਂ, ਨਾ ਕਿਸੇ ਹੋਰ ਜਥੇਬੰਦੀ ਨੇ ਦੱਸਿਆ। ਇਹ ਕੱਲ੍ਹ ਡੱਲੇਵਾਲ ਸਾਹਿਬ ਨੇ, ਆਪਣੇ ਨਗਰ ਦੀ ਸੰਗਤ ਵੀ ਉੱਥੇ ਬੈਠੀ ਸੀ, ਉਹਨੇ ਬਰੀਕੀ ਦੇ ਵਿੱਚ ਦੱਸਿਆ ਇਹ ਗੱਲ ਵੀ ਜੋ ਇਹ ਗੈਟ ਦੀ ਰਿਪੋਰਟ ਤਿਆਰ ਕਰੀ ਗਈ ਹੈ, ਸਮਝੌਤਾ ਕਰਿਆ ਗਿਆ ਹੈ, ਇਹ ਤੁਹਾਡੇ ਖਿਲਾਫ ਜਾ ਰਿਹਾ ਹੈ, ਤੁਸੀਂ ਇਹ ਚੀਜ਼ਾਂ ਦਾ ਧਿਆਨ ਦਿਓ।
ਦੂਸਰੇ ਜਥੇਬੰਦੀਆਂ ਵੱਲੋਂ ਵੀ ਸਹਿਯੋਗ ਦਿੱਤਾ ਜਾ ਰਿਹਾ ਤੁਹਾਡਾ?
ਦੂਸਰੀਆਂ ਜਥੇਬੰਦੀਆਂ ਵੱਲੋਂ ਅੱਡੋ ਅੱਡ ਪਲੈਨਿੰਗ ਦੇ ਨਾਲ ਜਿਵੇਂ ਰੋਡਾਂ ਦੇ ਉੱਤੇ ਟਰੈਕਟਰ ਮਾਰਚ ਕਰਿਆ ਜਾ ਰਿਹਾ ਹੈ। ਇਹ ਦੋਏ ਫੋਰਮਾਂ ਵੱਲੋਂ ਜਿਹੜੇ ਬਾਰਡਰਾਂ ਦੇ ਉੱਤੇ ਬੈਠੀਆਂ ਨੇ, ਇਹ ਇਸੇ ਵਿੱਚ ਇਹ ਚੀਜ਼ ਦਾ ਸੱਦਾ ਆਇਆ ਸੀ ਵੀ ਪਿੰਡਾਂ ਦੇ ਵਿੱਚ ਮੋਦੀ ਸਰਕਾਰ ਦੇ ਪੁਤਲੇ ਸਾੜੇ ਜਾਣ।
ਅੱਗੇ ਦੀ ਰਣਨੀਤੀ ਕੀ ਹੈ ਜਿਹੜੇ ਬਾਰਡਰਾਂ ਤੇ ਬੈਠੇ ਨੇ ਕਿਸਾਨ ਹੁਣ?
ਅੱਗੇ ਦੀ ਰਾਜਨੀਤੀ 28 29 ਤਰੀਕ ਨੂੰ ਕਲੀਅਰ ਹੋਣੀ ਵੀ ਕੀ ਕਰ ਰਹੇ ਨੇ। ਜਾਣਾ ਹੈ ਦਿੱਲੀ ਵੱਲ ਕਿ ਸਾਰੇ ਬਾਰਡਰ ਬਲੌਕ ਕਰਨੇ ਨੇ ਕਿ ਟ੍ਰੇਨਾਂ ਬਲੌਕ ਕਰਨੀਆਂ ਨੇ, ਉਹਦੇ ਬਾਰੇ ਰਾਜਨੀਤੀ ਅੱਗੇ ਤਿਆਰ ਹੋਈ ਹੈ।
ਕੀ ਕਹਿਣਾ ਚਾਹੁੰਦੇ ਸਰਪੰਚ ਸਾਹਿਬ, ਜਿਹੜੇ ਪੁਤਲੇ ਫੂਕੇ ਜਾ ਰਹੇ ਨੇ ਤੁਹਾਡੇ ਵੱਲੋਂ ਅੱਜ?
ਪੁਤਲੇ ਫੂਕੇ ਜਾ ਰਹੇ ਨੇ, ਇਹਦੇ ਵਾਸਤੇ ਕੱਲ ਡੱਲੇਵਾਲ ਸਾਹਿਬ ਦੀ ਅਸੀਂ ਉੱਥੇ ਕਾਨਫਰੰਸ ਸੁਣੀ ਸੀ ਉੱਥੇ ਜਾ ਕੇ ਖਨੌਰੀ ਬਾਰਡਰ ਤੇ। ਉਹਨਾਂ ਨੇ ਸਾਨੂੰ ਬਰੀਕੀ ਨਾਲ ਸਮਝਾਇਆ ਵੀ ਜੋ ਇਹ ਵੱਡੀਆਂ ਵੱਡੀਆਂ ਕੰਪਨੀਆਂ ਨੇ, ਇਹ ਛੋਟੇ ਜ਼ਿਮੀਂਦਾਰਾਂ ਨੂੰ ਖਤਮ ਕਰਨਾ ਚਾਹੁੰਦੀਆਂ ਨੇ। ਛੋਟੇ ਜ਼ਿਮੀਂਦਾਰਾਂ ਤੋਂ ਜ਼ਮੀਨ ਖੋਹ ਕੇ ਵੱਡੇ ਵੱਡੇ ਕੰਪਨੀਆਂ ਨੂੰ ਦੇਣਾ ਚਾਹੁੰਦੀਆਂ ਨੇ ਇਹ।
ਕਿ ਜਿਵੇਂ ਕੁਝ ਕਿਸਾਨ ਜਥੇਬੰਦੀਆਂ ਬਾਰਡਰ ਤੇ ਬੈਠੇ ਨੇ ਪਰ ਕੁਝ ਸਹਿਯੋਗ ਨਹੀਂ ਦੇ ਰਹੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਤਾਂ ਸਾਰੇ ਜਥੇਬੰਦੀਆਂ ਨੂੰ ਕਹਿੰਦੇ ਹਾਂ ਵੀ ਸਾਰਾ ਸਹਿਯੋਗ ਦਿਓ, ਪਰ ਲੱਗਦਾ ਵੀ ਸਹਿਯੋਗ ਦੇ ਰਹੀਆਂ ਨੇ। ਜੈਸੇ ਅੱਜ ਜਿਹੜੇ ਬਾਕੀ ਜਥੇਬੰਦੀਆਂ ਨੇ ਉਹ ਟਰੈਕਟਰ ਮਾਰਚ ਕਰ ਰਹੀਆਂ ਨੇ ਪੂਰੇ ਹਿੰਦੁਸਤਾਨ ਦੇ ਵਿੱਚ ਜੀ।